ਮੇਰੇ ਲਾਡਲੇ ਦੇ ਦਾਦਾ ਵਾਰੇ 1500 ਵੇ।
ਝੁਕ ਝੁਕ ਵੇਖਣ
ਸਾਰੀਆਂ।
ਵੀਰਨ ਦੇ ਹੋ ਗਏ ਹੀਰ ਨਾਲ ਮੇਲੇ ਨੀ ਅੱਜ ਮੇਰੇ ਵੀਰਨ ਦੇ, ਹੋ ਗਏ ਹੀਰ ਨਾਲ ਮੇਲੇ ਨੀ ਅੱਜ ਮੇਰੇ ਵੀਰਨ ਦੇ।
ਲਓ ਜੀ, ਪੰਜਾਬੀ ਵਿਰਸੇ ਦਾ ਇੱਕ ਖਾਸ ਵੀਡੀਓ, ਖਾਸ ਵੀਡੀਓ ਇਸ ਕਰਕੇ ਹੈ, ਘੋੜੀਆਂ ਇਹਦੇ ਵਿੱਚ ਸੁਣਾਈਆਂ ਜਾਣਗੀਆਂ ਜੀ ਤੁਹਾਨੂੰ, ਪੰਜਾਬੀ ਵਿਰਸੇ ਦੇ ਪੁਰਾਣੇ ਪੁਰਾਤਨ ਗੀਤ ਜੀ। ਔਰ ਇਹ ਘੋੜੀਆਂ ਸੁਣਿਓ ਜਰੂਰ, ਗੀਤ ਸੁਣਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਬੜਾ ਜ਼ਬਰਦਸਤ ਕੰਮ ਹੋਣ ਜਾ ਰਿਹਾ ਜੀ। ਆਹ ਲਓ ਜੀ, ਸੁਣੋ ਜੀ ਫਿਰ।
ਬੰਨਾ ਤਾਂ ਖੇਲੇ ਆਪਣੇ ਬਾਬੇ ਦੀਆਂ ਗਲੀਆਂ, ਬੰਨਾ ਤਾਂ ਖੇਲੇ ਆਪਣੇ ਬਾਬੇ ਦੀਆਂ ਗਲੀਆਂ। ਦਾਦੀ ਤਾਂ ਦੇਖ ਦੇਖ ਜਾਵੇ ਨੀ ਬੰਨੇ ਪਰ ਸੇਰ ਮੋਤੀ ਸੁੱਚੇ। ਮੋਤੀ ਵੀ ਵਾਰਾਂ, ਲੜੀਆਂ ਵੀ ਵਾਰਾਂ, ਬਾਰ ਸੂਟਾਂ ਘਰ ਸਾਰਾ ਨੀ ਬੰਨੇ ਪਰ ਸੇਰ ਮੋਤੀ ਸੁੱਚੇ।
ਕਮਾਲ ਹੈ, ਤਾੜੀਆਂ ਜੀ ਜ਼ੋਰਦਾਰ ਜੀ, ਹੈ ਬਹੁਤ ਵਧੀਆ।
ਇੱਕ ਹੋਰ ਸੁਣਾਈਏ?
ਇੱਕ।
ਦਾਰ ਮੇਰੇ ਲਾਡਲੇ ਦੀ ਘੋੜੀ ਬਾਬੇ ਵੇਹੜੇ ਜਾਊ ਵੇ। ਦਾਦੀ ਕਰਦੀ ਐ ਸਗਨ ਵਿਹਾਰ ਮੇਰੇ ਲਾਡਲੇ ਦੇ ਦਾਦਾ ਵਾਰੇ 1500 ਵੇ।
ਲਓ ਜੀ ਪੰਜਾਬੀਓ, ਕਮੈਂਟ ਜ਼ਰੂਰ ਕਰਿਓ ਜੀ। ਦੁੱਗਰੀ ਪਿੰਡ ਤੋਂ ਇਹ ਘੋੜੀਆਂ ਸੁਣਾ ਰਹੇ ਜੀ ਅਸੀਂ, ਇਹ ਪਰਿਵਾਰ ਬੜਾ ਵਧੀਆ ਜੀ। ਜ਼ਰੂਰ ਕਮੈਂਟ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਬਹੁਤ ਵਧੀਆ ਜੀ। ਇੱਕ ਅੱਧਾ ਹੋਰ ਸੁਣਾ ਦਿਓ ਫਿਰ। ਹਾਂ, ਸੁਣਾਓ, ਸੁਣਾਓ।
ਜੰਨ ਚੜ੍ਹਦੀ ਪਰ।
ਹਾਂਜੀ।
ਮੁੰਡਾ ਚੜ੍ਹਨ ਲੱਗਦਾ ਹੈ।
ਭੈਣ ਨਾਲ, ਭੈਣ ਕਹਿਣ ਨਾਲ
ਕਹਿ ਦੋ ਵੀ। ਹੇਰਾ ਕਹਿੰਦੇ ਇਹਨੂੰ, ਘੋੜੀ ਨਹੀਂ ਕਹਿੰਦੇ, ਹੇਰਾ।
ਅੱਛਾ, ਹੇਰਾ।
ਹੇਰਾ। ਜਿੱਦਣ ਵੀਰਾ
ਤੂੰ ਜਨਮਿਆ, ਕਿਆ ਵੇ ਤੇਰੀ ਮਾਂ ਨੇ ਖਾਧੀ ਵੇ
ਸਿਖਰ ਦੁਪਹਿਰੇ ਚੰਨ ਚੜ੍ਹਿਆ, ਤੇਰਾ ਚੋ ਚੋ ਪੈਂਦਾ ਵੇ ਵੀਰਨ ਸਾਡਿਆ ਵੇ ਰੰਗ।
ਹਾਂ, ਲਓ ਜੀ। ਬੇਬੇ, ਇੱਕ ਅੱਧਾ ਹੋਰ ਸੁਣਾ ਦਿਓ ਅੱਜ। ਸੁਣਾ ਦਿਓ, ਹੁਣ ਰੰਗ ਬੰਨ੍ਹਿਆ ਹੋਇਆ ਤੁਸੀਂ।
ਵੀਰਾ ਗੱਡੀ ਦਾ ਵੀਰਾ ਤੇਰੀ ਚੁਣੀ, ਕੋਈ ਵਿੱਚ ਸੋਨੇ ਦਾ ਤਾਰ। ਝੁਕ ਝੁਕ ਦੇਖਣ
ਸਾਰੀਆਂ, ਕੋਈ ਲੁਕ ਦੇਖੇ ਵੇ ਨਾਰ।
ਲੁਕ
ਅੱਛਾ, ਇਹ ਜਦ ਜੰਨ ਚੜ੍ਹਨ ਲੱਗਿਆ?
ਹਾਂਜੀ।
ਘੋੜੀ ਚੜ੍ਹਨ ਲੱਗਿਆ?
ਹਾਂ।
ਹੇਰ ਕਹਿੰਦੇ ਆ।
ਅੱਛਾ, ਕੀ ਕਹਿੰਦੇ ਇਹਨੂੰ?
ਹੇਰਾਂ।
ਹੇਰਾਂ ਕਹਿੰਦੇ ਆ। ਕਿੰਨੀਆਂ ਗਾਉਂਦੇ ਇਹ? ਦੋ, ਤਿੰਨ, ਚਾਰ?
ਉਹ ਤਾਂ ਜਿੰਨੀ ਮਰਜ਼ੀ।
ਹਾਂ, ਜਿੰਨੀਆਂ ਮਰਜ਼ੀ।
ਇੱਕ ਅੱਧੀ ਫਿਰ ਹੋਰ ਸੁਣਾ ਦਿਓ ਹੇਰਾਂ ਦੀ।
ਬਸ ਹੁਣ।
ਅੱਛਾ, ਹੁਣ ਨਹੀਂ ਸੁਣਾਣੀ।
ਗਿੱਧੇ ਵਾਲੀ ਬੋਲੀ ਕੋਈ? ਗਿੱਧੇ ਵਾਲੀ ਕੋਈ ਬੋਲੀ?
ਗਿੱਧੇ ਵਿੱਚ ਮੈਂ ਤਾਂ ਕਦੇ ਜਾਂਦੀ ਓ ਨਹੀਂ।
ਅੱਛਾ।
ਇਹ ਜਾਂਦੇ ਤੇ ਜ਼ਿਆਦਾ।
ਹਾਂ, ਸੁਣਾ ਦਿਓ ਗਿੱਧੇ ਵਾਲੀ ਬੋਲੀ। ਆ ਗਿੱਧੇ, ਸੁਣਾ ਦਿਓ ਹੁਣ।
ਕੇਲੇ,
ਕੇਲੇ, ਕੇਲੇ ਨੀ ਅੱਜ ਮੇਰੇ ਵੀਰਨ ਦੇ, ਹੋ ਗਏ ਹੀਰ ਨਾਲ ਮੇਲੇ ਨੀ ਅੱਜ ਮੇਰੇ ਵੀਰਨ ਦੇ, ਹੋ ਗਏ ਹੀਰ ਨਾਲ ਮੇਲੇ ਨੀ ਅੱਜ ਮੇਰੇ ਵੀਰਨ ਦੇ, ਹੋ ਗਏ ਹੀਰ ਨਾਲ ਮੇਲੇ ਨੀ ਅੱਜ ਮੇਰੇ ਵੀਰਨ ਦੇ।
ਲਓ ਜੀ, ਇੱਕ ਅੱਧਾ ਫਿਰ ਹੋਰ ਸੁਣਾ ਦਿਓ ਜੀ। ਹਾਂਜੀ।
ਬੋਲੀ ਆਣ ਦੇ।
ਇੱਕ ਮਾਂ ਨੂੰ ਆਹ ਬੋਲੀ ਬਹੁਤ ਪਸੰਦ ਆਉਂਦੀ ਹੈ।
ਹਾਂ।
ਨੀਲੇ ਘੋੜੇ ਵਾਲਿਆ, ਤੇਰਾ ਸਭ ਕੁਛ ਨੀਲੋ ਨੀਲ। ਨੀਲ ਵਿਚਾਰਾ ਕਿਆ ਕਰੇ ਜਦ ਝੂਠੇ ਪੈਣ ਵਕੀਲ। ਰਾਂਝਣਾ ਮੋੜੀਂ ਵੇ, ਰੁੱਸੀ ਜਾਂਦੀ ਹੀਰ, ਰਾਂਝਣਾ ਮੋੜੀਂ ਵੇ, ਰੁੱਸੀ ਜਾਂਦੀ ਹੀਰ, ਰਾਂਝਣਾ ਮੋੜੀਂ ਵੇ, ਰੁੱਸੀ ਜਾਂਦੀ ਹੀਰ ਰਾਂਝਣਾ। ਮਾਤਾ ਜੀ ਨੂੰ ਬਹੁਤ ਪਸੰਦ ਆਏ ਬੋਲੀ।
ਮਾਤਾ ਜੀ ਨੂੰ ਹੋਰ ਯਾਦ ਆ ਗਈ ਹੁਣ।
ਜਦ ਵੀਰ ਮਨਾਵੇ ਨੀ, ਕਰਦਾ ਹੀਰ
ਹੀਰ ਹੀਰ, ਜਦ ਵੀਰ ਮਨਾਵੇ ਨੀ, ਕਰਦਾ ਹੀਰ ਹੀਰ, ਜਦ ਵੀਰ ਮਨਾਵੇ ਨੀ, ਕਰਦਾ ਹੀਰ ਹੀਰ।
ਬੇਬੇ ਸੋਚ ਰਹੀ ਹੁਣ, ਬੇਬੇ ਨੇ ਵੀ ਸੁਣਾਉਣਾ ਕੁਛ। ਐਵੇਂ ਸੋਚ ਰਹੇ ਸੀ ਕੁਛ, ਕੁਛ ਸੋਚ ਰਹੇ ਸੀ। ਹਾਂ, ਹਾਂ, ਹਾਂ। ਇੱਕ, ਇੱਕ, ਇੱਕ ਜਾਂਦੇ ਜਾਂਦੇ ਹੋਰ।
ਬਸ, ਬਸ।
ਇੱਕ, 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 ਇੱਕ ਸੁਣਾ ਦਿਓ, ਇੱਕ। ਬਸ ਫਿਰ, ਹਾਂਜੀ।
ਕਿਆ ਨਣਦੇ ਤੈਂ ਜ਼ੁਲਮ ਕਮਾਇਆ,
ਕਿਆ ਨਣਦੇ ਤੈਂ ਜ਼ੁਲਮ ਕਮਾਇਆ।
ਪੱਕੇ ਦੇ ਥਾਂ ਕੱਚਾ ਟਿਕਾਇਆ, ਕੱਚੇ ਨੂੰ ਚੱਕ ਤੁਰ ਗਈ ਨੀ, ਨੀ ਨਣਦੇ ਵਿੱਚ ਚਨਾਂ ਦੇ
ਰੁੜ ਗਈ ਨੀ, ਨੀ ਨਣਦੇ ਵਿੱਚ ਚਨਾਂ ਦੇ ਰੁੜ ਗਈ ਨੀ, ਨੀ ਨਣਦੇ ਵਿੱਚ ਚਨਾਂ ਦੇ ਰੁੜ ਗਈ ਨੀ, ਨੀ ਨਣਦੇ।
ਮਸ਼ੂਕਾ ਵੇ ਸੋਹਣੀ ਵਿੱਚ ਚਨਾਂ ਦੇ ਰੁੜ ਗਈ, ਕਿਤੋਂ ਆ ਮਸ਼ੂਕਾ
ਵੇ ਸੋਹਣੀ ਵਿੱਚ ਚਨਾਂ ਦੇ ਰੁੜ ਗਈ, ਕਿਤੋਂ ਆ ਮਸ਼ੂਕਾ ਵੇ ਸੋਹਣੀ ਵਿੱਚ ਚਨਾਂ ਦੇ ਰੁੜ ਗਈ, ਕਿਤੋਂ ਆ ਮਸ਼ੂਕਾ ਵੇ ਸੋਹਣੀ ਵਿੱਚ ਚਨਾਂ ਦੇ ਰੁੜ ਗਈ।
ਬਣ ਗਈ ਗੱਲ ਜੀ।
ਬਣ ਗਈ ਗੱਲ।
ਹੈਂ?
ਰੂਹ ਖੁਸ਼ ਹੋ ਗਈ।
ਰੂਹ ਖੁਸ਼ ਹੋ ਗਈ, ਸਾਡੀ ਵੀ ਰੂਹ ਖੁਸ਼ ਹੋ ਗਈ, ਦੇਖਣ ਵਾਲਿਆਂ ਦੀ ਵੀ ਰੂਹ ਖੁਸ਼ ਹੋ ਗਈ ਜੀ। ਜਰੂਰ ਕਰਿਓ ਵੱਧ ਤੋਂ ਵੱਧ ਸ਼ੇਅਰ। ਤੁਸੀਂ ਵੀ ਕੋਈ ਪੁਰਾਣੀ ਯਾਦ ਗੀਤਾਂ ਤੇ ਗਾਣੇ ਦੇ ਨਾਲ ਤੁਹਾਡੀ ਭੂਆ, ਤੁਹਾਡੀ ਤਾਈ, ਤੁਹਾਡੀ ਚਾਚੀ, ਤੁਹਾਡੀ ਮਾਸੀ, ਤੁਹਾਡੀ ਦਾਦੀ, ਤੁਹਾਡੀ ਨਾਨੀ, ਜੇਕਰ ਕੋਈ ਘੋੜੀਆਂ ਗਾਉਂਦੇ ਹੁੰਦੇ ਸੀ ਨਾ ਜੀ, ਉਹਨਾਂ ਦਾ ਨਾਂ ਲਿਖਿਓ ਤੇ ਯਾਦ ਜਿਹੜੀ ਹੈ ਕੋਈ ਤਾਜ਼ਾ ਜ਼ਰੂਰ ਕਰਿਓ ਜੀ।
ਬਾਕੀ ਕੁਛ ਨਹੀਂ, ਮੇਰੇ ਲਈ ਮੈਂ ਇਦਾਂ ਹੀ ਕਹਿਣਾ ਚਾਹੁੰਦੀ ਹਾਂ ਕਿ ਜਿਹੜੀ ਮੇਰੀ ਸੱਸ ਹੈ, ਇਹ ਮੇਰੀ ਸੱਸ ਨਹੀਂ, ਮੇਰੀ ਮਾਂ ਹੈ। ਮੇਰੇ ਲਈ ਮੇਰੀ ਮਾਂ ਮੇਰਾ ਰੱਬ ਹੈ।
ਤਾੜੀਆਂ ਜੀ। ਲਓ ਜੀ, ਅਸੀਂ ਇਹ ਰੱਬੀ ਰੂਹਾਂ ਦੇ ਹੀ ਦਰਸ਼ਨ ਕਰਨ ਆਏ ਹਾਂ ਜੀ।
ਸਾਡੇ ਲਈ ਇਹਨਾਂ ਦਾ ਜਿਹੜਾ ਚਾਚਾ ਹੈ, ਉਹ ਸਾਡੇ ਲਈ, ਉਹ ਸਾਨੂੰ ਰੱਬ ਆ।
ਹਾਂ, ਇਹ ਵੀ ਤੁਹਾਡੇ ਹੀ ਹੈ।
ਇਹ ਵੀ ਰੱਬ ਆ, ਪਰ ਉਹ ਵੀ ਰੱਬ ਆ।
ਹਾਂ।
ਇਹ ਤਾਂ ਹੈ ਉਹ ਆ।
ਹਾਂ।
ਹਾਂਜੀ, ਉਹ ਵੀ ਰੱਬ ਆ ਸਾਡਾ।
ਲਓ ਜੀ।
ਸਾਡੇ ਕੋਲ ਹਰ ਟਾਈਮ ਰਹਿੰਦੇ ਆ।
ਸਾਡੇ ਭਾਈ ਭਾਈ ਨਹੀਂ ਹੈਗਾ।
ਅੱਛਾ।
ਇਹੀ ਬਣੇ ਵੇ ਆ।
ਇਹੀ ਬਣੇ ਵੇ ਸਾਡੇ ਭਾਈ।
ਅੱਛਾ।
ਇਹ ਸਾਡੀਆਂ ਭਰਜਾਈਆਂ।
ਠੀਕ ਹੈ, ਪੂਰਾ ਰਿਸ਼ਤਾ ਕਾਇਮ ਹੈ ਤੁਹਾਡਾ।
ਹਾਂਜੀ, ਕਾਇਮ ਆ, ਹਾਂਜੀ।
ਹਾਂ, ਰਿਸ਼ਤਾ
ਇੱਕ ਦੂਏ ਦੇ ਦੁੱਖ ਵਿੱਚ,
ਸੁੱਖ ਵਿੱਚ, ਹਾਂਜੀ, ਹਾਂਜੀ।
ਇਹਨਾਂ ਨੂੰ ਭਾਵੇਂ ਅਸੀਂ ਅੰਦਰ ਪਈਆਂ ਕੂਕ ਮਾਰਦੀ, ਜਦੇ ਜਾਣਗੇ ਭੱਜੇ ਸਾਡੇ ਕੋਲ।
ਹਾਂ, ਇਹ ਪੂਰੇ ਮਾਣ ਨਾਲ ਕਹਿੰਦੇ, ਕਹਿੰਦੇ ਜਦ ਕੂਕ ਮਾਰਦੇ ਚਾਹੇ।
ਹਾਂਜੀ, ਠੀਕ ਹੈ ਜੀ।
ਹਾਂ।
ਗੱਲ ਠੀਕ ਹੈ, ਜੇ ਇੱਕ ਵੀ ਮਾੜੀ ਮਾਰ ਦੇਣ ਆਵਾਜ਼, ਜਦੇ ਅਸੀਂ ਪਹੁੰਚ ਜਾਂਦੇ।
ਭੈਣ ਦਾ ਰਿਸ਼ਤਾ ਰੱਬ ਦਾ ਰਿਸ਼ਤਾ ਜੀ।
ਹਾਂਜੀ, ਰੱਬ ਦਾ ਰਿਸ਼ਤਾ।
ਸਾਰੀ ਜ਼ਿੰਦਗੀ 'ਚ ਸਾਥ ਨਿਭਾਇਆ।
ਗੱਲ ਸੁਣੋ, ਇਹ ਤਾਂ ਸਾਡੇ ਬਾਪ ਦੇ ਹਾਣ ਦੀਆਂ ਹੈ ਸਾਡੀਆਂ ਭੈਣਾਂ, ਪਰ ਸਾਡੇ ਮਾਵਾਂ ਵੀ ਐ।
ਹਾਂ।
ਜਾਂ ਬਾਪ ਦੇ ਬਰਾਬਰ ਦੀਆਂ।
ਹਾਂ, ਤੁਹਾਡੀਆਂ ਮਾਵਾਂ ਵੀ ਹੈ।
ਨਾ ਭਾਈ, ਇਹਨਾਂ ਨੇ ਦੇਖ, ਇਹ ਗੱਲ ਸੁਣਨੇ ਵਾਲੀ, ਇਹਨਾਂ ਨੇ ਸਾਡਾ ਬਹੁਤ ਸਾਥ ਦਿੱਤਾ। ਬਹੁਤ ਸਾਥ ਦਿੱਤਾ।
ਜ਼ਿੰਦਗੀ ਉਹ ਲੰਘ ਗਈ।
ਹਾਂ, ਇਹਨਾਂ ਨੇ।
ਹਾਂ।
ਹੁਣ ਵੀ ਉਵੇਂ ਪਿਆਰ ਆ।
ਹੁਣ ਵੀ ਉਨਾ ਹੀ ਪਿਆਰ ਆ ਸਾਡਾ। ਇਹ ਵਿਚਾਰੀਆਂ ਦੋ ਭੈਣਾਂ
ਐਕਣਾ ਹੀ ਬਣਾਈ ਰੱਖੇ ਜੀ, ਅਸੀਂ ਵੀ ਅਰਦਾਸ ਕਰਦੇ ਹਾਂ ਜੀ। ਬਹੁਤ ਵਧੀਆ ਜੀ, ਤੁਹਾਡੇ ਗੁਣ ਗਾਉਂਦੀਆਂ ਥੱਕਦੀਆਂ ਨਹੀਂ ਜੀ ਦੋਹੇ ਜੀ। ਬਹੁਤ ਚੰਗਾ ਲੱਗਿਆ, ਤੁਹਾਨੂੰ ਮਿਲ ਕੇ ਵੀ ਬਹੁਤ ਚੰਗਾ ਲੱਗਿਆ ਜੀ।